ਪੰਜਾਬ ਬਹਾਦਰ ਸੂਰਵੀਰਾਂ ਦੀ ਧਰਤੀ ਹੈ। ਇੱਥੋਂ ਵੱਡੀ ਗਿਣਤੀ 'ਚ ਨੌਜਵਾਨ ਦੇਸ਼ ਦੀ ਫੌਜ 'ਚ ਆਪਣੀ ਸੇਵਾ ਨਿਭਾਉਂਦੇ ਹਨ ਅਤੇ ਜਦੋਂ ਵੀ ਕੋਈ ਪੰਜਾਬ ਨਾਲ ਸੰਬੰਧ ਰੱਖਣ ਵਾਲਾ ਫੌਜੀ ਜਵਾਨ ਦੁਸ਼ਮਣਾਂ ਨਾਲ ਲੋਹਾ ਲੈਂਦੇ ਹੋਏ ਸ਼ਹੀਦ ਹੋ ਜਾਂਦਾ ਹੈ, ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸ਼ਹੀਦ ਜਵਾਨ ਦੇ ਪਰਿਵਾਰ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੀ ਹੈ। ਸ਼ਹੀਦਾਂ ਦੀ ਸ਼ਹਾਦਤ ਦਾ ਦੇਣਾ ਤਾਂ ਕਦੇ ਨਹੀਂ ਦਿੱਤਾ ਜਾ ਸਕਦਾ, ਪਰ ਪੰਜਾਬ ਸਰਕਾਰ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਆਰਥਿਕ ਤੌਰ ਤੇ ਪਰੇਸ਼ਾਨੀ ਨਾ ਝੱਲਣੀ ਪਵੇ।
ਤੇ ਸਾਡਾ ਫਰਜ਼ ਬਣਦਾ ਹੈ ਸਰਕਾਰ ਦੇ ਤੌਰ ਤੇ ਵੀ ਕਿ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਾਨ ਸਨਮਾਨ ਦਈਏ।
ਆਇਆ ਭਗਵੰਤ ਮਾਨ ਜੀ ਵੀ ਆਏ, ਬਕਾਇਦਾ ਸਾਡੇ ਨਾਲ ਦੁੱਖ ਸਾਂਝਾ ਕਰਿਆ ਉਹਨਾਂ ਅੰਦਰ ਬੈਠ ਕੇ ਦਸ ਵੀਹ ਮਿੰਟ ਪੂਰੇ ਪਰਿਵਾਰ ਨਾਲ। ਕਹਿੰਦੇ ਅਸੀਂ ਅਜੇ ਦੀ ਤਾਂ ਨਹੀਂ ਜਗ੍ਹਾ ਲੈ ਸਕਦੇ, ਕਹਿੰਦੇ ਅਸੀਂ ਅਜੇ ਹੀ ਸਮਝੋ ਸਾਨੂੰ। ਭਗਵੰਤ ਮਾਨ ਜੀ ਨੇ ਇਹ ਬਿਆਨ ਦਿੱਤੇ ਆ। ਜੋ ਸਾਨੂੰ ਚੈੱਕ ਦੇ ਗਿਆ, ਰਾਸ਼ੀ ਦੇ, ਦੇ ਗਿਆ ਥੋੜ੍ਹੀ ਬਹੁਤੀ, ਇਹ ਕਹਿੰਦਾ ਚਲੋ ਅਸੀਂ ਦੇ ਤਾਂ ਨਹੀਂ ਸਕਦੇ ਵੀ ਤੁਹਾਡੇ ਬੁਢਾਪੇ ਦਾ ਸਹਾਰਾ ਹੋ ਜੂਗਾ, ਵੀ ਤੇਰੇ ਬੇਟੇ ਦਾ ਆਇਆ ਨੇ ਸ਼ਹਾਦਤ ਦਿੱਤੀ ਆ ਬਾਰਡਰ ਤੇ, ਜੰਗੇ ਮੈਦਾਨ ਵਿੱਚ ਲੜਦਾ ਸ਼ਹੀਦ ਹੋ ਗਿਆ, ਜਿੱਦਾਂ ਵੀ ਹੋ ਗਿਆ, ਇਹ ਸਾਡਾ ਫਰਜ਼ ਬਣਦਾ ਤੁਹਾਨੂੰ ਇੰਨੀ ਕੁ ਸਹਾਇਤਾ ਦੇਣ ਦਾ।
ਇਸ ਲਈ ਸ਼ਹੀਦ ਸੈਨਿਕ ਦੇ ਪਰਿਵਾਰ ਦੀ ਭਲਾਈ ਯਕੀਨੀ ਬਣਾਉਣ ਦੇ ਉਦੇਸ਼ ਨਾਲ ਸਰਕਾਰ ਵੱਲੋਂ ਇੱਕ ਕਰੋੜ ਰੁਪਏ ਦੀ ਆਰਥਿਕ ਸਹਾਇਤਾ ਅਤੇ ਹਰ ਸੰਭਵ ਮਦਦ ਦਿੱਤੀ ਜਾਂਦੀ ਹੈ।